ਬਾਈ, ਕੀ ਨਾਮ ਹੈ ਤੁਹਾਡਾ?
ਜੀਤ ਹੈ ਜੀ।
ਕੀ ਗੱਲ ਹੋਈ ਸੀ ਰਾਤ?
ਇਹ ਰਾਤੀ ਬਿਜਲੀ ਗਿਰ ਗਈ ਜੀ ਉੱਪਰੋਂ 3:15 ਤੇ। ਅਸੀਂ ਤਾਂ ਲਾਈਵ ਦੇ ਗਏ, ਗੋਲਾ ਬਣ ਕੇ ਆਇਆ, ਆ ਕੇ ਤੇ ਇੱਕਦਮ ਹੋ ਗਿਆ। ਸਾਹਮਣੇ ਤਾਂ ਟੈਂਕੀ ਪੂਰਾ ਅੱਗ ਨਿਕਲ ਗਿਆ ਸੀਗਾ। ਪੂਰਾ ਇੱਕਦਮ ਹੋ ਗਿਆ, ਸਾਰੇ ਫਟ ਗਿਆ ਉਹ ਟੈਂਕੀ ਦਾ। ਉਹ ਤੋਂ ਬਾਅਦ ਸਾਡੇ ਨਿਆਣੇ ਉਰੇ ਸੁੱਤੇ ਪਏ ਸੀ, ਉਹ ਡਰ ਗਏ। ਡਰਨੇ ਕਾਰਨ ਬੱਚੇ ਸਕੂਲ ਵੀ ਨਹੀਂ ਜਾ ਹੋਇਆ ਉਹਨਾਂ ਦੇ। ਤੇ ਪੱਖਾ ਫੁੱਕ ਗਏ। ਬਾਕੀ ਨੁਕਸਾਨ ਤਾਂ ਗਲੀ 'ਚ ਬਹੁਤ ਹੋ ਗਿਆ। ਕਿਸੇ ਦਾ LCD ਫੁੱਕ ਗਿਆ, ਕਿਸੇ ਦਾ ਮੋਟਰ ਫੁੱਕ ਗਿਆ, ਕਿਸੇ ਦਾ ਟੈਂਕੀ ਫੁੱਕ ਗਿਆ, ਇਦਾਂ ਹੀ ਹੈ। ਸਾਰਾ ਨੁਕਸਾਨ ਹੋ ਗਿਆ, ਜ਼ਿਆਦਾ ਹੀ ਨੁਕਸਾਨ ਹੋ ਗਿਆ।
ਕਿੰਨੇ ਕੁ ਵਜੇ ਦੀ ਗੱਲ ਹੈ?
ਇਹ 3:15 ਵਜੇ ਸੀਗਾ ਜੀ।
ਤੁਸੀਂ
ਮੈਂ 2:30 ਵਜੇ ਉੱਠਿਆ ਸੀਗਾ ਜੀ ਉਸ ਟਾਈਮ। ਮੈਂ ਗਿਆ ਸੀ ਬਾਥਰੂਮ ਕਰਨਾ, ਉਸ ਟਾਈਮ ਬਿਜਲੀ ਲਸਕ ਗਿਆ। ਫਿਰ ਮੈਂ ਕੱਪੜੇ ਪਾਏ ਸੀ ਉੱਪਰ, ਕੱਪੜੇ ਖੋਲ ਉਤਾਰ ਕੇ ਲੈ ਕੇ ਆ ਗਿਆ। ਤੇ 3:15 ਵਜੇ ਪੂਰਾ ਮਤਲਬ ਕਿ ਇਹ ਬਿਜਲੀ ਗਿਰੀ ਹੈ।
ਉਹਨੇ ਬਿਜਲੀ ਲੱਗੀ, ਪਤਾ ਲੱਗਿਆ ਕੀ ਹੋਇਆ?
ਪੂਰਾ ਉੱਪਰੋਂ ਬਿਜਲੀ ਜਦ ਲਸਕਿਆ ਨਾ, ਪੂਰਾ ਅੱਗ ਜਿਵੇਂ ਗੋਲਾ ਬਣ ਕੇ ਆ ਗਿਆ ਇੱਕਦਮ। ਉਹ ਆ ਕੇ ਟੈਂਕੀ ਤੇ ਪਿਆ ਤਾ ਸਿੱਧੇ ਹੀ, ਮਤਲਬ ਸਾਹਮਣੇ ਟੈਂਕੀ ਦੇ ਵਿੱਚ ਹੀ ਗਿਰ ਗਿਆ। ਉਹ ਟੈਂਕੀ ਦਾ ਪੂਰਾ ਅੱਧ ਹੋ ਗਿਆ ਤਾਂ ਦੋ ਫਾੜ ਹੋ ਗਿਆ ਸੀਗਾ, ਟੁੱਟ ਗਿਆ।
ਹੋਰ ਕਿਹਨਾਂ ਦਾ ਕਿਹਨਾਂ ਨੁਕਸਾਨ ਹੋਇਆ?
ਔਰ ਇਹਦੇ ਨਾਲ ਦਿਆਂ ਦੇ ਬਥੇਰੇ ਨੁਕਸਾਨ ਹੋਏ ਨੇ, ਤੁਸੀਂ ਪਤਾ ਕਰ ਸਕਦੇ ਹੋ ਜਿਨ੍ਹਾਂ ਦਾ।
ਤੁਹਾਡਾ ਕੋਈ ਨੁਕਸਾਨ ਹੋਇਆ?
ਸਾਡਾ ਤਾਂ ਇੱਕ ਪੱਖਾ ਫੁੱਕ ਗਿਆ, ਬਾਕੀ ਤਾਂ ਇਨਵਰਟਰ ਵਗੈਰਾ ਬਚਾਅ ਹੋ ਗਿਆ। ਅਸੀਂ ਬੰਦ ਕਰਤਾ ਸੀਗਾ ਉਸੇ ਟਾਈਮ। ਪੱਖਾ ਰਹਿ ਗਿਆ ਤਾਂ ਪੱਖਾ ਸੜ ਗਿਆ।
ਹਾਂਜੀ, ਕੀ ਨਾਮ ਹੈ ਜੀ?
ਮੈਂ ਜਤਿੰਦਰ ਸਿੰਧਾ, ਵਾਰਡ ਨੰਬਰ 36, ਹਲਕਾ ਸਾਊਥ, ਔਰ ਅੱਜ ਖੜ੍ਹੇ ਹਾਂ ਅਸੀਂ ਇੱਥੇ, ਸਿਸਟਰ ਵਿਆਹੇ ਨੇ ਮੇਰੇ ਤੇ ਕੋਟ ਮੰਗਲ ਸਿੰਘ ਗਲੀ ਨੰਬਰ 36 ਦੇ ਵਿੱਚ। ਅੱਜ ਕੁਦਰਤ ਦਾ ਜਿਹੜਾ ਕਹਿਰ ਆ ਉਹ ਇਸ ਇਲਾਕੇ ਦੇ ਵਿੱਚ ਹੋਇਆ ਤੇ ਰਾਤੀ ਤਕਰੀਬਨ ਸਵੇਰ ਦੀ ਗੱਲ ਆ, 3 ਕੁ ਵਜੇ ਦੇ ਕਰੀਬ ਬਿਜਲੀ ਅਸਮਾਨੀ ਜਿਹੜੀ ਗਿਰੀ ਆ ਤੇ ਉਹਦੇ ਨਾਲ ਬਹੁਤ ਭਾਰੀ ਨੁਕਸਾਨ ਆਂਢੀ ਗੁਆਂਢੀਆਂ ਦੇ, ਤਕਰੀਬਨ ਸਾਰੇ ਏਸੀ ਤੇ ਇਨਵਰਟਰ। ਤੇ ਇਸ ਘਰ ਦੇ ਵਿੱਚ ਉੱਪਰ ਟੈਂਕੀ ਸੀਗੀ, ਟੈਂਕੀ ਦਾ ਇੰਨਾ ਵੱਡਾ ਬਲਾਸਟ ਹੋਇਆ ਕਿ ਬਿਲਕੁਲ ਅਲੱਗ-ਅਲੱਗ ਉਹਦੇ ਪਾਰਟ ਹੋ ਗਏ ਤੇ ਔਰ ਥੱਲੇ ਇਨਵਰਟਰ ਸੀਗਾ, ਇਨਵਰਟਰ ਸੜ ਗਿਆ। ਉਸ ਤੋਂ ਬਾਅਦ ਦੋ ਏਸੀ ਸੀਗੇ, ਏਸੀ ਸੜ ਗਏ। ਤੇ ਉਹਨੂੰ ਇੱਕ ਕਰੋਪੀ ਕਹਿ ਸਕਦੇ ਹਾਂ ਆਪਾਂ ਕੁਦਰਤ ਦੀ, ਕਿਸੇ ਦਾ ਦੋਸ਼ ਨਹੀਂ ਹੈਗਾ। ਤੇ ਲੋਕਾਂ ਨੂੰ ਵੀ ਇਹੀ ਅਪੀਲ ਕਰਦੇ ਹਾਂ ਵੀ ਜਿਹੜਾ ਮੌਸਮ ਆ, ਅੱਜ ਕੱਲ੍ਹ ਦਾ ਮੌਸਮ ਆ, ਬਿਜਲੀ ਲਿਸ਼ਕਦੀ ਆ, ਉਦੋਂ ਥੋੜ੍ਹਾ ਜਿਹਾ ਇਸ ਤੋਂ ਅਵਾਇਡ ਕਰਨ, ਕਿਸੇ ਉੱਪਰ ਕੋਠੇ ਦੇ ਉੱਪਰ ਨਾ ਚੜ੍ਹਨ ਤੇ ਇਹੀ ਲੋਕਾਂ ਨੂੰ ਅਪੀਲ ਕਰਦਾ।
ਤੇ ਕਿਸੇ ਦਾ ਜਾਨੀ ਨੁਕਸਾਨ ਤਾਂ ਨਹੀਂ ਹੋਇਆ?
ਨਹੀਂ, ਇਸ ਗੱਲੋਂ ਬੜਾ ਕੁਦਰਤ ਨੇ, ਇੱਕ ਪਰਮਾਤਮਾ ਨੇ ਇਹ ਚੀਜ਼ ਬਖਸ਼ੀ ਆ ਵੀ ਅੱਜ ਜਿਹੜਾ ਕੋਈ ਕਿਸੇ ਕਿਸਮ ਦਾ ਕੋਈ ਜਾਨੀ ਨੁਕਸਾਨ ਨਹੀਂ ਹੋਇਆ ਤੇ ਇੰਨੇ 'ਚ ਹੀ ਸਰ ਗਿਆ। ਚਲੋ ਇਲੈਕਟ੍ਰੋਨਿਕ ਚੀਜ਼ਾਂ ਬਣ ਜਾਏਗੀ, ਪਰ ਇਨਸਾਨ ਦੁਬਾਰਾ ਨਹੀਂ ਹੁੰਦਾ। ਤੇ ਇਸ ਕਰਕੇ ਅੱਜ ਬਿਲਕੁਲ ਹੀ ਇਹ ਜਿਹੜਾ ਕੋਟ ਮੰਗਲ ਸਿੰਘ ਆ, ਉਹਦੇ ਵਿੱਚ ਤੁਸੀਂ ਦੇਖਿਆ ਹੋਣਾ ਜਾ ਕੇ ਵੀ ਗਲੇ ਹਰੇਕ ਤਕਰੀਬਨ ਘਰ ਦੇ ਇਨਵਰਟਰ, ਏਸੀ ਸਾਰੇ ਸੜ ਗਏ।
ਠੀਕ ਹੈ।